ਪਾਤੜਾਂ ਵਿਖੇ ਸਥਿਤ ਸਿੰਗਲਾ ਜਨਰਲ ਸਟੋਰ ਵਿੱਚ ਅਚਾਨਕ ਅੱਗ ਲੱਗਣ ਕਾਰਨ ਹੋਣ ਵਾਲੇ ਭਾਰੀ ਨੁਕਸਾਨ ਨੂੰ ਉਦੋਂ ਬਚਾ ਲਿਆ ਗਿਆ, ਜਦੋਂ ਮੌਕੇ ਤੇ ਕੁਝ ਸਮੇਂ ਵਿੱਚ ਡੇਰਾ ਪ੍ਰੇਮੀਆਂ ਵੱਲੋਂ ਪਹੁੰਚ ਕੇ ਇਸ ਹਾਦਸੇ ਨੂੰ ਕਾਬੂ ਵਿੱਚ ਕਰ ਲਿਆ ਗਿਆ। ਜਿਸ ਮੌਕੇ ਸਥਾਨਕ ਲੋਕਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਪਾਤੜਾਂ ਵਿੱਚ ਕੋਈ ਵੀ ਆਗਜਨੀ ਦੀ ਜਦੋਂ ਘਟਨਾ ਵਾਪਰਦੀ ਹੈ ਤਾਂ ਇੱਥੇ ਕੋਈ ਫਾਇਰ ਬ੍ਰਿਗੇਡ ਦੀ ਸੁਵਿਧਾ ਨਾ ਹੋਣ ਕਾਰਨ ਕਈ ਵਾਰ ਹਾਦਸਾ ਵਿਕਰਾਲ ਰੂਪ ਧਾਰਨ ਕਰ ਲੈਂਦਾ ਹੈ। ਸਥਾਨਕ ਲੋਕਾਂ ਵੱਲੋਂ ਡੇਰਾ ਪ੍ਰੇਮੀਆਂ ਦੇ ਇਸ ਕੰਮ ਦੀ ਸਰਾਹਨਾ ਵੀ ਕੀਤੀ ਗਈ। ਕੀ ਹੈ ਪੂਰਾ ਮਾਮਲਾ, ਆਓ ਵੇਖਦੇ ਹਾਂ PUNJAB ਖ਼ਬਰ ਚੌਵੀ ਲਈ ਪਾਤੜਾਂ ਤੋਂ ਸਾਡੇ ਵਿਸ਼ੇਸ਼ ਪ੍ਰਤੀਨਿਧੀ ਫਰਿੰਦਰ ਸ਼ਰਮਾ ਦੀ ਇੱਕ ਖਾਸ ਰਿਪੋਰਟ।
ਮੈਂ ਪਾਤੜਾਂ ਵਿਖੇ ਆਇਆ ਹੋਇਆ ਜੀ। ਇੱਥੇ ਮੇਰੇ ਚਾਚਾ ਜੀ ਰਹਿੰਦੇ ਨੇ, ਉਹਨਾਂ ਦੀ ਅਣਸੁਖਾਵੀਂ ਘਟਨਾ ਹੋ ਗਈ, ਜੋ ਰੱਬ ਦੀ ਕਰੋਪੀ ਕਹਿਣੇ ਆ ਜਾਂ ਚੱਬਦੇ ਕਰਮਾਂ ਦਾ ਕੋਈ ਕਾਰਨ ਕਹਿਣੇ ਆ। ਪਰ ਜਦੋਂ ਮੈਂ ਉਰੇ ਆਇਆ ਤਾਂ ਮੈਂ ਦੇਖਿਆ ਮੇਰੇ ਸਤਪਾਲ ਫੁੱਫਾ ਜੀ ਦਾ ਉਰੇ ਬੜਾ ਲਿੰਕ ਹੈ, ਤੇ ਜਿਹੜੇ ਪ੍ਰੇਮੀ ਵੀਰ ਜਿਹੜੇ ਉਰੇ ਲੱਗੇ ਹੋਏ ਨੇ, ਲੋਕ ਕਹਿੰਦੇ ਨੇ ਵੀ ਰੱਬ ਕਿੱਥੇ ਹੈ, ਰੱਬ ਕੀ ਨਹੀਂ ਦੇਖਿਆ, ਰੱਬ ਕਿਸੇ ਨੇ ਨਹੀਂ ਦੇਖਿਆ, ਪਰ ਜਿਹੜੀ ਪ੍ਰੇਮੀ ਵੀਰ ਇੰਨੀ ਸੇਵਾ ਕਰਦੇ ਨੇ, ਮੈਂ ਸਾਡੇ ਸ਼ਹਿਰ ਲਹਿਰੇ ਵੀ ਦੇਖਿਆ, ਮੈਂ ਹੋਰ ਸ਼ਹਿਰਾਂ 'ਚ ਵੀ ਦੇਖਿਆ, ਮੋਬਾਈਲ ਤੇ ਵੀ ਦੇਖਦੇ ਰਹਿੰਦੇ ਆ, ਜਿਹੜੇ ਪ੍ਰੇਮੀ ਵੀਰ ਇੰਨੀ ਮਦਦ ਕਰਦੇ ਨੇ, ਮੈਂ ਪ੍ਰਮਾਤਮਾ ਅੱਗੇ ਦੁਆ ਕਰਦਾ ਵੀ ਇਹਨਾਂ ਦੀ ਸਿਹਤ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਰੱਖਿਓ, ਤਾਂ ਕਿ ਇਹ ਲੋਕਾਂ ਦੀਆਂ ਜਿਹੜੀਆਂ ਅਣਸੁਖਾਵੀਆਂ ਘਟਨਾ ਹੁੰਦੀਆਂ ਨੇ ਇਹਨਾਂ ਨੂੰ ਕਾਬੂ ਪਾਇਆ ਜਾ ਸਕੇ। ਮੈਂ ਇਹਨਾਂ ਦਾ ਉਹ ਧੰਨਵਾਦ ਕਰਦਾ ਜਿਹੜੇ ਮੇਰੇ ਲਵੇ ਸ਼ਬਦ ਨਹੀਂ ਹੈਗੇ ਵੀ ਮੈਂ ਇਹਨਾਂ ਦਾ ਕਿਵੇਂ ਧੰਨਵਾਦ ਕਰਾਂ। ਖੁਦ ਮੇਰੇ ਚਾਚਾ ਜੀ ਜਦੋਂ ਅੰਦਰ ਗਏ ਉਹਨਾਂ ਦੇ ਸੇਕ ਲੱਗਿਆ, ਘਰ ਦੇ ਵੀ ਕੋਈ ਅੰਦਰ ਨਹੀਂ ਗਿਆ, ਜਿਹੜਾ ਪ੍ਰੇਮੀ ਗਏ। ਆਪਦੇ ਘਰ ਵਾਸਤੇ ਅੰਦਰ ਜਾਣਾ ਬੜਾ ਔਖਾ ਹੁੰਦਾ ਹੈ, ਪਰ ਇਹ ਪ੍ਰੇਮੀਆਂ ਨੇ ਐਡਾ ਊਧਮ ਚੱਕਿਆ ਕਿ ਸਾਰੇ ਅੱਗ ਦੀ ਪਰਵਾਹ ਨਾ ਕਰਦੇ ਹੋਏ, ਜਾਨ ਦੀ ਪਰਵਾਹ ਨਾ ਕਰਦੇ ਹੋਏ ਸਾਰੀ ਅੱਗ ਬੁਝਾਈ। ਚਾਹੇ ਲੱਖਾਂ ਰੁਪਿਆਂ ਦਾ ਨੁਕਸਾਨ ਹੋ ਗਿਆ, ਦਸ ਵੀਹ ਲੱਖ ਦਾ ਨੁਕਸਾਨ ਹੋ ਗਿਆ, ਪਰ ਇਸ ਪ੍ਰੇਮੀਆਂ ਨੇ ਜਿਹੜਾ ਅੱਗ ਤੇ ਕਾਬੂ ਪਾਇਆ, ਮੈਂ ਪ੍ਰਮਾਤਮਾ ਅੱਗੇ ਪ੍ਰਮਾਤਮਾ ਦਾ ਸ਼ੁਕਰਗੁਜ਼ਾਰ ਗੁਜ਼ਾਰ ਹਾਂ ਤੇ ਪ੍ਰੇਮੀਆਂ ਦਾ ਸ਼ੁਕਰਗੁਜ਼ਾਰ ਹਾਂ। ਇਹਨਾਂ ਨੇ ਸਾਡੀ ਬਹੁਤ ਮਦਦ ਕਰੀ ਹੈ। ਬਹੁਤ ਬਹੁਤ ਤੁਹਾਡਾ ਧੰਨਵਾਦ।
ਫਿਰ ਹੁਣ ਇਸ ਸਿੰਗਲਾ ਜਨਰਲ ਸਟੋਰ ਦੇ ਵਿੱਚ ਅੱਗ ਲੱਗੀ, ਜਿੱਥੇ ਤਿੰਨੋਂ ਥਾਵਾਂ ਤੇ ਵੱਧ ਚੜ੍ਹ ਕੇ ਡੇਰਾ ਪ੍ਰੇਮੀਆਂ ਨੇ ਇਸ ਅੱਗ ਨੂੰ ਬੁਝਾਉਣ ਦੇ ਵਿੱਚ ਅਹਿਮ ਰੋਲ ਨਿਭਾਇਆ, ਜਿੱਥੇ ਮੇਰੇ ਵਰਗੇ ਨਿਮਾਣੇ ਬਾਅਦ ਦੇ ਵਿੱਚ ਪਹੁੰਚੇ। ਸੋ ਇਸ ਲਈ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਇਹਨਾਂ ਦੇ ਅੰਦਰ ਇਹ ਇਨਸਾਨੀਅਤ ਹੈ, ਕਿਸੇ ਦਾ ਵੀ ਘਰ ਬਣਾਉਣਾ, ਕਿਸੇ ਵੀ ਤਰ੍ਹਾਂ ਦੀ ਕਿਸੇ ਤੇ ਮੁਸੀਬਤ ਆ ਜਾਣੀ, ਉਸ ਦੇ ਨਾਲ ਇਹਨਾਂ ਦਾ ਖੜਨਾ ਮੁੱਖ ਧਰਮ ਹੈ, ਮੁੱਖ ਕਰਮ ਹੈ। ਸੋ ਇਸ ਲਈ ਇਹਨਾਂ ਦਾ ਇਸ ਕਰਕੇ ਬਹੁਤ ਬਹੁਤ ਧੰਨਵਾਦ ਹੈ। ਨਾਲ ਹੀ ਜੋ ਕਿ ਮੈਂ ਪਹਿਲਾਂ ਵੀ ਬੇਨਤੀ ਕਰ ਚੁੱਕਿਆ ਕਿ ਸ਼ਹਿਰ ਦੇ ਵਿੱਚ ਫਾਇਰ ਬ੍ਰਿਗੇਡ ਦੀ ਕੋਈ ਸਹੂਲਤ ਨਹੀਂ ਹੈ। ਖਾਸ ਕਰਕੇ ਇੱਥੋਂ ਦੇ ਸਤਰਾਣਾ ਹਲਕੇ ਦੇ ਐਮਐਲਏ ਕੁਲਵੰਤ ਸਿੰਘ ਬਾਜੀਗਰ, ਉਹਨਾਂ ਨੂੰ ਬੇਨਤੀ ਅਤੇ ਇੱਥੋਂ ਦੇ ਜਿਹੜੇ ਖਾਸ ਕਰਕੇ ਪਾਤੜਾਂ ਦੇ ਸ਼ਹਿਰੀ ਪ੍ਰਧਾਨ ਹਨ ਮਦਨ ਜੀ, ਉਹਨਾਂ ਨੂੰ ਅਤੇ ਮਿਊਨਸੀਪਲ ਕਮੇਟੀ ਨੂੰ ਬੇਨਤੀ ਹੈ ਕਿ ਸ਼ਹਿਰ ਦੇ ਵਿੱਚ ਆਪਣੀਆਂ ਫਾਇਰ ਬ੍ਰਿਗੇਡਾਂ ਦਾ ਪ੍ਰਬੰਧ ਕੀਤਾ ਜਾਵੇ ਤਾਂ ਜੋ ਸਮੇਂ ਸਿਰ ਐਸੇ ਹਾਲਾਤਾਂ ਦੇ ਉੱਤੇ ਕਾਬੂ ਪਾਇਆ ਜਾ ਸਕੇ। ਸੋ ਇੱਕ ਨਾਲ ਹੀ ਬੇਨਤੀ ਹੈ ਕਿ ਸਾਰੇ ਹੀ, ਚਾਹੇ ਉਹ ਕਿਸੇ ਵੀ ਧਰਮ ਦੇ ਨਾਲ ਸੰਬੰਧਿਤ ਹਨ, ਐਸੀ ਘਟਨਾ ਦੇ ਉੱਤੇ ਪਹੁੰਚ ਕੇ ਜ਼ਰੂਰ ਇੱਕ ਦੂਜੇ ਦਾ ਸਾਥ ਨਿਭਾਇਆ ਕਰੋ ਤਾਂ ਕਿ ਕੋਈ ਵੀ ਐਸੀ ਅਣਸੁਖਾਵੀ ਘਟਨਾ ਹੁੰਦੀ ਹੈ ਤਾਂ ਆਪਾਂ ਇੱਕ ਦੂਜੇ ਦੇ ਸਹਾਈ ਮਿੱਤਰ ਪਿਆਰੇ ਬਣ ਸਕੀਏ, ਜੋ ਕਿ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦਾ ਆਪਾਂ ਨੂੰ ਉਪਦੇਸ਼ ਹੈ। ਉਸ ਉਪਦੇਸ਼ ਦੇ ਮੁਤਾਬਕ ਆਪਾਂ ਸਾਰੇ ਇਹਨਾਂ ਕਾਰਜਾਂ ਦੇ ਵਿੱਚ ਰਲ ਮਿਲ ਕੇ ਇਨਸਾਨੀਅਤ ਨਾਤੇ ਆਪਣਾ ਧਰਮ ਨਿਭਾਈਏ। ਇਹੋ ਬੇਨਤੀ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਊ ਜੀ, ਅੱਜ ਅੱਜ ਦੇ ਸਮੇਂ ਦੇ ਵਿੱਚ ਕੋਈ ਸਕਾ ਵੀ ਅੱਗ ਦੇ ਵਿੱਚ ਨਹੀਂ ਵੜਦਾ। ਤੁਸੀਂ ਇਸ ਤਰ੍ਹਾਂ ਦੀ ਕਿਹੜੀ ਸਿੱਖਿਆ ਲੈਤੀ ਹੈ ਵੀ ਤੁਸੀਂ ਜਦੋਂ ਵੀ ਅੱਗ ਲੱਗਦੀ ਹੈ, ਕੋਈ ਪਰਿਵਾਰ ਦਾ ਬੰਦਾ ਵੀ ਨਹੀਂ ਵੜਦਾ, ਤੁਸੀਂ ਵੜਦੇ ਹੋ? ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਇਹ ਜਿਹੜੀ ਧਰਮ ਦੇ ਨਾਤੇ ਡੇਰਿਆਂ ਤੋਂ ਜਿੱਥੇ ਵੀ ਆਪਾਂ ਜਿਸ ਧਰਮ ਦੇ ਨਾਲ ਜੁੜੇ ਹਾਂ, ਉੱਥੋਂ ਜਿਹੜੀ ਇਹ ਚੰਗੀ ਸਿੱਖਿਆ ਮਿਲਦੀ ਹੈ, ਉਸ ਦੇ ਧਾਰਨੀ ਹੋਣ ਦੇ ਨਾਤੇ ਹੀ ਕੋਈ ਵੀ, ਚਾਹੇ ਉਹ ਅੱਗ ਤੇ ਹੈ, ਚਾਹੇ ਸਰਹੱਦਾਂ ਦੇ ਉੱਤੇ ਹੈ, ਜਿਸ ਤਰ੍ਹਾਂ ਫੌਜੀ ਵੀਰ ਹਨ, ਜਾਂ ਫਿਰ ਅੱਗ ਲੱਗੀ ਹੈ ਕਿਤੇ, ਜਾਂ ਕਿਤੇ ਕਿਸੇ ਦਾ ਘਰ ਬਣਾਉਣਾ ਹੈ, ਉੱਥੇ ਧਾਰਮਿਕ ਨਾਤੇ ਜੋ ਆਪਾਂ ਨੂੰ ਸਿੱਖਿਆ ਮਿਲੀ ਹੈ, ਉਸ ਦੇ ਕਾਰਨ ਹੀ ਆਪਾਂ ਅੱਗੇ ਆਉਂਦੇ ਹਾਂ। ਇਸ ਲਈ ਚੰਗੀ ਸਿੱਖਿਆ ਧਾਰਨ ਕਰੋ, ਚੰਗੇ ਇਨਸਾਨ ਬਣਨ ਦੀ ਆਪਾਂ ਕੋਸ਼ਿਸ਼ ਕਰੀਏ, ਇਹੋ ਆਪਣੀ ਸਾਰਿਆਂ ਨੂੰ ਬੇਨਤੀ ਹੈ ਜੀ।